ਮੇਰਾ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਇੰਨਾ ਜ਼ਿਆਦਾ ਪਤਾ ਕਿਉਂ ਹੈ? ਕਿਉਂਕਿ ਬਾਬਾ ਜੀ ਨੇ ਕਦੇ ਇਕੱਲਾ ਨਹੀਂ ਪੈਣ ਦਿੱਤਾ। ਯਕੀਨ ਮੰਨਿਓ, ਇਹ ਦੁਨੀਆ ਦੇ ਹੱਥੋਂ ਬਹੁਤ ਧੋਖੇ ਖਾਧੇ ਆ। ਜਗ੍ਹਾ ਜਗ੍ਹਾ ਦੁਨੀਆ ਨੇ ਪਿੱਠ ਤੇ ਵਾਰ ਕੀਤੇ ਆ, ਥੱਲੇ ਸੁੱਟਿਆ, ਪਰ ਜੇ ਕਿਸੇ ਨੇ ਸਾਂਭਿਆ ਤੇ ਉਹ ਸੀ ਬਾਬਾ ਦੀਪ ਸਿੰਘ ਜੀ। ਮੈਂ ਕਿਸੇ ਨੂੰ ਬਾਂਹ ਫੜਾਈ ਹੋ ਨਹੀਂ ਆਪਣੀ, ਕਿਸੇ ਤੋਂ ਨਹੀਂ ਸਹਾਰਾ ਲੱਭਿਆ ਕਦੇ ਵੀ, ਕਿਸੇ ਤੋਂ ਆਸ ਰੱਖੀ ਨਹੀਂ ਕਦੀ, ਕਿਉਂਕਿ ਮੈਨੂੰ ਪਤਾ ਸੀ ਇਹ ਜਿਹੜੇ ਯਾਰੀ ਦੋਸਤੀਆਂ ਸਭ ਮਤਲਬੀ ਹੈ। ਇਹ ਤਾਂ ਸਿਰਫ ਮਤਲਬ ਦੇ ਸਮੇਂ ਤੇ ਯਾਦ ਕਰਦੇ ਤੁਹਾਨੂੰ, ਕੋਈ ਆਪਣਾ ਨਹੀਂ ਹੁੰਦਾ ਇੱਥੇ। ਸੋ ਵਿਸ਼ਵਾਸ ਸਿਰਫ ਬਾਬਾ ਦੀਪ ਸਿੰਘ ਤੇ ਰੱਖਿਆ ਸੀ ਕਿ ਬਾਬਾ ਜੀ ਤੁਸੀਂ ਬੈਠੇ ਹੋ, ਕੋਈ ਪਰਵਾਹ ਨਹੀਂ ਗੀ। ਤੇ ਮਾਲਕ ਦੀ ਐਸੀ ਕਿਰਪਾ ਰਹੀ ਕਿ ਉਹਨੇ ਕਦੇ ਟੁੱਟਣ ਦਿੱਤਾ ਹੀ ਨਹੀਂ। ਬਾਬਾ ਦੀਪ ਸਿੰਘ ਨੇ ਹਮੇਸ਼ਾ ਸਾਂਭ ਲਿਆ। ਤੇ ਹੁਣ ਬਾਬਾ ਜੀ ਨੇ ਇੰਨਾ ਕੁ ਮਜ਼ਬੂਤ ਬਣਾ ਦਿੱਤਾ, ਕੋਈ ਰਹਿੰਦਾ ਰਵੇ ਨਾਲ, ਨਹੀਂ ਰਹਿੰਦਾ ਨਾ ਰਵੇ, ਮੈਨੂੰ ਪਤਾ ਬਾਬਾ ਜੀ ਬੈਠੇ ਆ, ਉਹੀ ਬਥੇਰੇ ਆ। ਆਪਣੀ ਯਾਰੀ ਦੋਸਤੀ ਪਿਆਰ ਸਭ ਕੁਝ ਉਹਨਾਂ ਦੇ ਵਿੱਚ ਹੀ ਹੈ। ਉਹ ਤਾਂ ਹਰ ਪਲ ਮੇਰੇ ਨਾਲ ਰਹਿੰਦੇ, ਉਹਨਾਂ ਨੇ ਕਦੇ ਮੇਰੀ ਬਾਂਹ ਛੱਡੀ ਨਹੀਂ ਅਜੇ ਤੱਕ। ਸੋ ਯਾਦ ਰੱਖਣਾ, ਦੁਨੀਆ ਤੇ ਜਦੋਂ ਜਦੋਂ ਭਰੋਸਾ ਕਰੋਗੇ ਹਮੇਸ਼ਾ ਧੋਖਾ ਹੀ ਖਾਓਗੇ। ਪਰ ਜਿਸ ਦਿਨ ਤੁਸੀਂ ਮਾਲਕ ਤੇ ਭਰੋਸਾ ਕਰਨਾ ਸ਼ੁਰੂ ਕਰਤਾ ਨਾ ਕਿ ਸਿਰਫ ਮੇਰਾ ਮਾਲਕ ਹੀ ਹੈਗਾ ਜੋ ਹੋਗਾ, ਹੋਰ ਕੋਈ ਕੁਛ ਨਹੀਂ ਹੈਗਾ ਇੱਥੇ, ਤੇ ਦੇਖਣਾ ਤੁਹਾਨੂੰ ਕਦੀ ਨਾ ਧੋਖਾ ਕੋਈ ਦੇ ਪਾਏਗਾ ਤੇ ਨਾ ਹੀ ਤੁਸੀਂ ਕਦੇ ਟੁੱਟ ਪਾਓਗੇ।